ਚੀਫ ਮਿਨਿਸਟਰ ਕੰਪਰੋਮਾਈਜ਼ਡ ਹੈ ਔਰ ਬੀਜੇਪੀ ਦਾ ਇਹ ਬੀ ਟੀਮ ਦਾ ਖਿਲਾੜੀ ਹੈ, ਬੀਜੇਪੀ ਦਾ ਸਟੂਜ ਹੈ, ਬੀਜੇਪੀ ਦਾ ਟਾਊਟ ਹੈ। ਇਹ ਮੈਂ ਸ਼ੁਰੂ ਤੋਂ ਕਹਿੰਦਾ ਆਇਆ ਔਰ ਇਹ ਗੱਲ ਬੜੀ ਛੇਤੀ ਸਾਬਤ ਹੋ ਜਾਣੀ। ਜੇ ਡੱਲੇਵਾਲ ਸਾਹਿਬ ਨੂੰ ਪੰਜਾਬ ਦੀ ਧਰਤੀ ਤੋਂ ਅਰੈਸਟ ਹੋਏ ਆ ਤੇ ਕੀ ਤੁਸੀਂ ਸਮਝਦੇ ਹੋ ਭਗਵੰਤ ਮਾਨ ਦੀ ਨੌਲੇਜ ਤੋਂ ਬਗੈਰ ਹੋ ਗਏ? ਔਰ ਬਿੱਟੂ ਔਰ ਭਗਵੰਤ ਮਾਨ ਦਾ ਪਿਆਰ ਔਰ ਭਾਜਪਾ ਤੇ ਭਗਵੰਤ ਮਾਨ ਦਾ ਪਿਆਰ, ਇਹ ਜੱਗ ਜ਼ਾਹਿਰ ਹੈ। This love affair needs no introduction. ਇਹ ਲਵ ਅਫੇਅਰ ਬਾਰੇ ਸਾਰੇ ਜਾਣਦੇ ਨੇ। ਔਰ ਬੀਜੇਪੀ ਦਾ ਬਿੱਟੂ ਸਾਹਿਬ ਦਾ ਇੱਕ ਵਾਰੀ ਕਹਿਣਾ ਕਿ ਬੜੀ ਛੇਤੀ ਇਹ ਸਾਰੇ ਕਿਸਾਨ ਲੀਡਰਾਂ ਦੇ ਖਿਲਾਫ ਕਾਰਵਾਈ ਹੋਊਗੀ, ਉਹ ਗੱਲ ਅੱਜ ਸੱਚੀ ਹੋਊਗੀ ਜੀ। ਕਾਰਵਾਈ ਸ਼ੁਰੂ ਹੈ ਔਰ ਕਿਸਾਨ ਲੀਡਰਾਂ ਨੂੰ ਡਰਾਉਣ ਧਮਕਾਉਣ ਦੀ, ਉਹਨਾਂ ਦੇ ਝੂਠੇ ਪਰਚੇ ਦਰਜ ਕਰਨ ਦੀ ਸਾਜ਼ਿਸ਼ਾਂ ਸ਼ੁਰੂ ਨੇ। ਔਰ ਸਰਕਾਰ ਇਹਦੇ 'ਚ ਕੀ ਮਨਸ਼ਾ ਰੱਖਦੀ ਹੈ ਤਾਂ ਉਹਨਾਂ ਦੇ ਮਿਨਿਸਟਰ ਨੇ, ਬਿੱਟੂ ਸਾਹਿਬ ਨੇ ਕਲੀਅਰ ਕਰ ਦਿੱਤੀ। ਜਿੰਨੀ ਵੀ ਨੈਸ਼ਨਲ ਪਾਰਟੀਆਂ ਹੈ, ਉਹਨਾਂ ਦਾ ਰਵੱਈਆ ਪੰਜਾਬ ਪ੍ਰਤੀ, ਪੰਜਾਬ ਦੇ ਪਾਣੀਆਂ ਪ੍ਰਤੀ, ਪੰਜਾਬ ਦੇ ਇਹ ਰਾਜਧਾਨੀ ਪ੍ਰਤੀ, ਪੰਜਾਬ ਦੇ ਬੀਬੀਐਮਬੀ ਪ੍ਰਤੀ ਜੋ ਸਾਡੇ ਰਾਈਟਸ ਨੇ, ਜਾਂ ਪੰਜਾਬ ਦੀ ਵਿਧਾਨ ਸਭਾ, ਇੱਥੇ ਵੱਖਰੀ ਵਿਧਾਨ ਸਭਾ ਬਣਾਉਣ ਦੇ ਮੁੱਦੇ ਤੇ, ਇਹ ਸਾਰੇ ਮੁੱਦਿਆਂ ਤੇ ਭਾਜਪਾ ਦੀ ਜਾਂ ਆਮ ਆਦਮੀ ਪਾਰਟੀ ਦੀ ਕੀ ਪਾਲਿਸੀ ਹੈ, ਸਪਸ਼ਟ ਹੈ। ਤੁਸੀਂ ਇਸ ਤੋਂ ਹੀ ਲਾ ਲਓ ਹਿਸਾਬ ਕਿ ਜਦੇ ਮੀਟਿੰਗ ਹੋਈ ਸੀ, ਸਾਡਾ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਸਾਨੂੰ ਵੀ ਜ਼ਮੀਨ ਦੇ ਦਿਓ ਇੱਕ ਵੱਖਰੀ ਵਿਧਾਨ ਸਭਾ ਬਣਾਉਣ ਲਈ। ਮਤਲਬ ਕਿ ਤੁਸੀਂ ਜਿਹੜੀ ਵਿਧਾਨ ਸਭਾ ਤੁਹਾਡੇ ਕੋਲ ਉਹਦੇ ਘਰ ਤੁਸੀਂ ਵਿਧਾਨ ਸਭਾ ਛੱਡੀ। ਸੋ ਜੇ Chief Minister's lack of knowledge and lack of understanding. ਦੇਖੋ, ਸਭ ਤੋਂ ਪਹਿਲਾਂ ਤਾਂ ਜਿਸ ਕੰਮ ਲਈ ਮੈਂ ਆਇਆ ਨਾ ਜੀ, ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਇਲੈਕਸ਼ਨ ਬਹਾਲ ਹੋਣੀ, ਪੰਜਾਬ ਯੂਨੀਵਰਸਿਟੀ ਦੀ ਜੋ ਨੌਜਵਾਨਾਂ ਦੀ ਸਟੂਡੈਂਟਸ ਆਰਗੇਨਾਈਜੇਸ਼ਨ, ਜਿਹੜੇ ਵੱਖ-ਵੱਖ ਸਟੂਡੈਂਟ ਵਿੰਗਸ ਨੇ, ਹਰ ਪਾਰਟੀ ਨਾਲ ਸੰਬੰਧਿਤ ਵੱਖ-ਵੱਖ ਜਥੇਬੰਦੀ ਪਲੇਟਫਾਰਮ ਤੇ ਆ ਕੇ ਇਸ ਸੰਵਿਧਾਨ ਨੂੰ ਬਚਾਉਣ ਵਾਸਤੇ, ਜਿਹਨੂੰ ਭਾਜਪਾ ਇੱਕ ਮੈਂ ਸਮਝਦਾ ਫੋਟੋ ਓਪਰਚੁਨਿਟੀ ਬਣਾ ਕੇ ਰੱਖਦਾ ਕਿ this is not a photo opportunity, this is about ਸਾਡੇ ਅਧਿਕਾਰਾਂ ਦੀ ਗੱਲ ਹੈ। ਔਰ ਪੰਜਾਬ ਦੇ ਜਿਸ ਤਰੀਕੇ ਨਾਲ ਅਧਿਕਾਰਾਂ ਨੂੰ ਡਾਕੇ ਮਾਰੇ ਗਏ ਆ, ਚਾਹੇ ਉਹ ਪਾਣੀਆਂ ਦਾ ਮੁੱਦਾ ਹੈ, ਚਾਹੇ ਉਹ ਹਰਿਆਣਾ ਵਿਧਾਨ ਸਭਾ ਬਣਾਉਣ ਦਾ ਮੁੱਦਾ ਹੈ, ਚਾਹੇ ਉਹ ਬੀਬੀਐਮਬੀ ਦਾ ਮੁੱਦਾ ਹੈ, ਜਾਂ ਪੰਜਾਬ ਦੀ ਜੋ ਯੂਟੀ 'ਚ ਜੋ ਇਹ ਫੈਸਲਾ ਸੀ ਕਿ ਇਸ ਯੂਟੀ 'ਚ 60-40 ਰੇਸ਼ੋ ਨਾਲ ਅਫਸਰ ਲਾਏ ਜਾਣਗੇ, ਪੰਜਾਬ ਦੇ 60%, 40% ਦੂਜੇ ਸੂਬੇ ਦੇ, ਉਹ ਸਾਰਿਆਂ ਨੂੰ ਹੌਲੀ ਹੌਲੀ ਡਿਲੂਟ ਕਰਨ ਦੀ ਜੋ ਕੋਸ਼ਿਸ਼ ਹੈ, ਉਸ ਨੂੰ ਮੈਂ ਕੰਡੈਮ ਕਰਦਾ। ਔਰ ਪੰਜਾਬ ਦੀ ਵਿਧਾਨ ਸਭਾ 'ਚ ਇਮੀਡੀਏਟ ਸੈਸ਼ਨ ਬੁਲਾਉਣ ਭਗਵੰਤ ਮਾਨ, ਔਰ ਜੇ ਨਹੀਂ ਬੁਲਾਉਂਦੇ, ਉਹਨਾਂ ਦੀ ਮਿਲੀ ਭੁਗਤ, ਉਹਨਾਂ ਦੀ ਜੋ ਸੈਟਿੰਗ ਹੈ ਭਾਜਪਾ ਨਾਲ, ਉਹ ਸਪਸ਼ਟ ਸਾਫ਼ ਹੋਊਗੀ, ਕਿਉਂਕਿ ਜਿੱਦਣ ਇਹਨਾਂ ਤੇ ਪਰਚਾ ਹੋਇਆ ਬੱਚਿਆਂ ਤੇ, ਦੇ ਵਰ ਡੈਮੋਕ੍ਰੈਟਿਕਲੀ ਸ਼ਾਂਤਮਈ ਢੰਗ ਨਾਲ ਆਪ ਦੀ ਗੱਲ ਆਪ ਦੇ ਮੁੱਖ ਮੰਤਰੀ ਅੱਗੇ ਰੱਖਣ ਚੱਲੇ ਸੀ ਔਰ ਮੁੱਖ ਮੰਤਰੀ ਕੋਲ ਇਸ ਲਈ ਰੱਖਣ ਚੱਲੇ ਸੀ ਕਿਉਂਕਿ ਉਹ ਲੀਡਰ ਆਫ the house ਵੀ ਨੇ ਪੰਜਾਬ ਦੀ ਵਿਧਾਨ ਸਭਾ ਦੇ, ਤੇ ਪੰਜਾਬ ਦੀ ਵਿਧਾਨ ਸਭਾ ਨੇ ਜੇ ਪੰਜਾਬ ਯੂਨੀਵਰਸਿਟੀ ਦੀ ਗੱਲ ਨਹੀਂ ਕਰਨੀ ਤੇ ਕਿਹਦੀ ਕਰਨੀ ਆ? ਸੋ ਅਫਸੋਸ ਹੈ ਕਿ ਉਸ ਦਿਨ ਤਿੰਨ ਚਾਰ ਧੀਆਂ ਭੈਣਾਂ ਤੇ ਵੀ ਪਰਚਾ ਹੋਇਆ। There was no lady police ਔਰ ਗਲਤ ਪਰਚਾ ਹੋਇਆ, ਜਿੱਥੇ ਉਹ ਪਰਚਾ ਵਾਪਸ ਹੋਣਾ ਚਾਹੀਦਾ। ਜੇ ਸਰਕਾਰ ਉਹ ਪਰਚਾ ਵਾਪਸ ਨਹੀਂ ਲੈਂਦੀ ਤੇ ਅਸੀਂ ਇਹੀ ਸਮਝਾਂਗੇ ਕਿ ਜਿਵੇਂ ਕਿਸਾਨੀ ਅੰਦੋਲਨ ਵੇਲੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਡਰਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਇੱਕ ਹੋਰ ਦੂਜੀ ਚਾਲ ਹੈ ਪੰਜਾਬ ਯੂਨੀਵਰਸਿਟੀ ਦੇ ਨੌਜਵਾਨਾਂ ਨੂੰ ਡਰਾਉਣ ਦੀ ਤੇ ਸਾਡੇ ਹੱਕ ਖੋਹਣ ਦੀ, ਜਿਹਨੂੰ ਸ਼੍ਰੋਮਣੀ ਅਕਾਲੀ ਦਲ ਕੰਡੈਮ ਕਰਦਾ। ਔਰ ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਪੰਜਾਬ ਦੀ ਵਿਧਾਨ ਸਭਾ 'ਚ ਦੋਵੇਂ ਮਤੇ, ਪੰਜਾਬ ਦੇ ਯੂਨੀਵਰਸਿਟੀ ਬਾਰੇ ਔਰ ਹਰਿਆਣਾ ਵਿਧਾਨ ਸਭਾ ਨੂੰ ਜ਼ਮੀਨ ਦੇਣ ਵਾਸਤੇ ਉਹ ਦੋ ਮਤੇ ਲਿਆ ਕੇ ਉਹਨਾਂ ਨੂੰ ਕੰਡੈਮ ਕੀਤਾ ਜਾਵੇ।
Majithia ji, you are also carrying the copy of the Constitution. So you see today it's a Constitution Day celebrated.
That's why I'm carrying it. I'm carrying the Constitution in my hand to remind the BJP that if they are truly committed to the Constitution, they cannot take away the rights of Punjab. Punjab ਦੇ ਅਧਿਕਾਰ ਨਹੀਂ ਖੋਏ ਜਾ ਸਕਦੇ। ਤੁਸੀਂ ਬੈਕਡੋਰ ਐਂਟਰੀ ਕਰਕੇ ਸੰਵਿਧਾਨ ਦੀਆਂ ਧੱਜੀਆਂ ਨਹੀਂ ਉਡਾ ਸਕਦੇ। ਜਿਵੇਂ ਬਾਕੀ ਯੂਨੀਵਰਸਿਟੀ 'ਚ, ਜਿਸ ਜਿਸ ਯੂਨੀਵਰਸਿਟੀ 'ਚ, ਜਿਸ ਸੂਬੇ 'ਚ ਉਹ ਪੈਂਦੀਆਂ, ਉਹਨਾਂ ਦੇ ਅਧਿਕਾਰ ਨੇ। ਇਸ ਲਈ ਪੰਜਾਬ ਯੂਨੀਵਰਸਿਟੀ ਦੇ ਉੱਤੇ ਪੰਜਾਬ ਦਾ ਅਧਿਕਾਰ ਹੈ ਔਰ ਲੋਕਤੰਤਰਿਕ ਪ੍ਰਕਿਰਿਆ, ਸੈਨੇਟ ਦੀ ਇਲੈਕਸ਼ਨ, ਲੋਕਾਂ ਦੀ ਆਵਾਜ਼ ਨੂੰ ਕੋਈ ਦਬਾਊਗਾ, ਉਹਨੂੰ ਕਿਵੇਂ ਮੰਨ ਲਾਂਗੇ ਫਿਰ? What is the difference between India and Pakistan? ਜੇ ਤੁਸੀਂ ਡਿਕਟੇਟਰਸ਼ਿਪ ਵੱਲ ਹੀ ਜਾਣਾ ਹੈ ਤੇ ਫਿਰ ਇਹ ਸੰਵਿਧਾਨ ਦਾ ਮਤਲਬ ਕੋਈ ਨਹੀਂ ਰਹਿ ਜਾਂਦਾ ਔਰ ਸ਼ਹੀਦਾਂ ਦੀ ਸ਼ਹਾਦਤ ਦਾ ਮਤਲਬ ਕੋਈ ਨਹੀਂ ਰਹਿ ਜਾਂਦਾ। ਸੋ it's the right. ਇਹ ਬੱਚੇ ਜਿਹੜੀ ਲੜਾਈ ਲੜ ਰਹੇ, I think all parties need to get come together, rise above party political lines and stand in one voice, in one word and support the Punjab University issue.
Majithia ਸਾਹਿਬ, ਮਜੀਠੀਆ ਸਾਹਿਬ, ਮੁੱਖ ਮੰਤਰੀ, ਤੁਸੀਂ ਕਹਿੰਦੇ ਹੋ ਕਿ ਵਿਧਾਨ ਸਭਾ ਦੇ ਅੰਦਰ ਇਹ ਕਨਸਟੀਟਿਊਸ਼ਨ ਪ੍ਰੋਟੈਸਟ ਬਹੁਤ ਮਤਾ ਜਿਹੜਾ, ਲੇਕਿਨ ਮੁੱਖ ਮੰਤਰੀ ਅੱਜ ਤੱਕ ਇੱਕ ਸ਼ਬਦ ਨਾ ਤਾਂ ਹਰਿਆਣਾ ਵਿਧਾਨ ਸਭਾ ਦੇ ਉੱਤੇ ਬੋਲੇ ਨੇ, ਨਾ ਇਸ ਸੈਨੇਟ ਦੇ ਇਲੈਕਸ਼ਨ ਤੇ ਬੋਲ ਰਹੇ ਨੇ।
Majithia ji, ਉਸ ਦਿਨ
ਇਹ ਜਿਹੜੇ ਬਿਗਰ ਇਸ਼ੂ ਪੰਜਾਬ ਦੇ ਹੈਗੇ ਨੇ, ਉਹਨਾਂ ਤੋਂ ਚੁੱਪ ਰਹਿੰਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਇਸ ਇਸ਼ੂ?
ਦੇਖੋ, ਰੀਜਨਲ ਆਵਾਜ਼ ਜਦ ਤੱਕ ਨਹੀਂ ਨਾ ਬੁਲੰਦ ਹੋਊਗੀ ਜੀ, ਤੇ ਇਸ਼ੂ ਕੰਪਰੋਮਾਈਜ਼ ਹੋਣਗੇ। ਸਭ ਨੂੰ ਪਤਾ ਹੈ ਭਗਵੰਤ ਮਾਨ ਇੱਕ ਰਿਮੋਟ ਕੰਟਰੋਲ ਨਾਲ ਚੱਲਣ ਵਾਲਾ ਮੁੱਖ ਮੰਤਰੀ ਹੈ ਔਰ ਜਿੰਨੀ ਵੀ ਨੈਸ਼ਨਲ ਪਾਰਟੀਆਂ ਹੈ, ਉਹਨਾਂ ਦਾ ਰਵੱਈਆ ਪੰਜਾਬ ਪ੍ਰਤੀ, ਪੰਜਾਬ ਦੇ ਪਾਣੀਆਂ ਪ੍ਰਤੀ, ਪੰਜਾਬ ਦੇ ਇਹ ਰਾਜਧਾਨੀ ਪ੍ਰਤੀ, ਪੰਜਾਬ ਦੇ BBMB ਪ੍ਰਤੀ ਜੋ ਸਾਡੇ ਰਾਈਟਸ ਨੇ, ਜਾਂ ਪੰਜਾਬ ਦੀ ਵਿਧਾਨ ਸਭਾ ਇੱਥੇ ਵੱਖਰੀ ਵਿਧਾਨ ਸਭਾ ਬਣਾਉਣ ਦੇ ਮੁੱਦੇ ਤੇ, ਇਹ ਸਾਰੇ ਮੁੱਦਿਆਂ ਤੇ ਭਾਜਪਾ ਦੀ ਜਾਂ ਆਮ ਆਦਮੀ ਪਾਰਟੀ ਦੀ ਕੀ ਪਾਲਿਸੀ ਹੈ, ਸਪਸ਼ਟ ਹੈ। ਤੁਸੀਂ ਇਸ ਤੋਂ ਹੀ ਲਾ ਲਓ ਹਿਸਾਬ ਕਿ ਜਦੇ ਮੀਟਿੰਗ ਹੋਈ ਸੀ, ਸਾਡਾ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਸਾਨੂੰ ਵੀ ਜ਼ਮੀਨ ਦੇ ਦਿਓ ਇੱਕ ਵੱਖਰੀ ਵਿਧਾਨ ਸਭਾ ਬਣਾਉਣ ਲਈ। ਮਤਲਬ ਕਿ ਤੁਸੀਂ ਜਿਹੜੀ ਵਿਧਾਨ ਸਭਾ ਤੁਹਾਡੇ ਕੋਲ ਉਹਦੇ ਘਰ ਤੁਸੀਂ ਵਿਧਾਨ ਸਭਾ ਛੱਡੀ। ਸੋ ਜੇ Chief Minister's lack of knowledge and lack of understanding ਇਹ ਸਾਹਮਣੇ ਵੇਖਣ ਨੂੰ ਮਿਲਦੀ ਹੈ। BBMB 'ਚ ਉਹਨਾਂ ਨੇ ਕੀ ਹੱਲ ਕਰਾਇਆ, ਜਾਂ ਹਰਿਆਣੇ 'ਚ ਜਾ ਕੇ ਉਹਨੂੰ ਵੋਟਾਂ ਮੰਗ ਕੇ ਆਏ ਆ ਤੇ ਪਾਣੀਆਂ ਦੇ ਮੁੱਦੇ ਤੇ ਕੀ ਉਹਨਾਂ ਦਾ ਸਟੈਂਡ ਰਿਹਾ ਉੱਥੇ? ਸੋ ਚੀਫ ਮਿਨਿਸਟਰ ਕੰਪਰੋਮਾਈਜ਼ਡ ਹੈ ਔਰ ਬੀਜੇਪੀ ਦਾ ਇਹ ਬੀ ਟੀਮ ਦਾ ਖਿਲਾੜੀ ਹੈ, ਬੀਜੇਪੀ ਦਾ ਸਟੂਜ ਹੈ, ਬੀਜੇਪੀ ਦਾ ਟਾਊਟ ਹੈ। ਇਹ ਮੈਂ ਸ਼ੁਰੂ ਤੋਂ ਕਹਿੰਦਾ ਆਇਆ ਔਰ ਇਹ ਗੱਲ ਬੜੀ ਛੇਤੀ ਸਾਬਤ ਹੋ ਜਾਣੀ, ਕਿਉਂਕਿ ਜਿਹੜੀ ਸ਼ਰਾਬ ਦੀ ਪਾਲਿਸੀ ਜੇ ਅਰਵਿੰਦ ਕੇਜਰੀਵਾਲ ਨੇ, ਮਨੀਸ਼ ਸਿਸੋਦੀਆ ਨੇ ਦਿੱਲੀ 'ਚ ਘੁਟਾਲਾ ਕੀਤਾ ਤੇ ਉਹਨਾਂ ਨੇ ਤਾਂ ਪੰਜਾਬ ਦੀ ਪਾਲਿਸੀ ਬਣਾਈ ਸੀ ਤੇ ਉੱਥੇ ਘੁਟਾਲਾ ਕਿਉਂ ਨਹੀਂ? ਕਿਉਂਕਿ ਬੀਜੇਪੀ ਨਾਲ ਰਲ ਕੇ ਖੇਡਦਾ, ਇੱਥੇ ਘੁਟਾਲਾ ਨਹੀਂ, ਉੱਥੇ ਘੁਟਾਲਾ।
ਕਿਸਾਨਾਂ ਤੇ ਵੀ ਲਗਾਤਾਰ ਕਾਰਵਾਈ ਹੋ ਰਹੀ ਹੈ। ਅੱਜ ਡੱਲੇਵਾਲ ਦੀ ਪੂਰੇ ਸਾਡੇ
ਆਈ ਕੰਡੈਮ ਜਿਹੜਾ ਡੱਲੇਵਾਲ ਸਾਹਿਬ ਨੂੰ ਅਰੈਸਟ ਕੀਤਾ ਜੀ, ਉਸ ਨੂੰ ਮੈਂ ਕੰਡੈਮ ਕਰਦਾ ਔਰ ਸ਼ਾਂਤਮਈ ਢੰਗ ਨਾਲ ਬੜੇ ਲੰਮੇ ਸਮੇਂ ਤੋਂ ਬੈਠੇ ਆਪ ਦੀ ਹੱਕੀ ਮੰਗਾਂ ਲੈ ਕੇ, ਔਰ ਅੱਜ ਉਹਨਾਂ ਨੇ ਕੋਈ ਗੈਰ ਕਾਨੂੰਨੀ ਕੰਮ ਨਹੀਂ, ਸ਼ਾਂਤਮਈ ਢੰਗ ਨਾਲ ਆਪ ਦੀ ਸ਼ਾਂਤਮਈ ਧਰਨੇ ਤੇ ਬਹਿਣਾ ਸੀ ਔਰ ਭੁੱਖ ਹੜਤਾਲ ਤੇ ਬਹਿਣਾ ਸੀ। ਜੇ ਸਾਡੇ ਕੋਲ ਉਹ ਅਧਿਕਾਰ ਵੀ ਨਹੀਂ ਰਹਿ ਗਿਆ ਤੇ ਫਿਰ ਇਹਨਾਂ ਨੂੰ ਇਹ ਗੱਲ ਨੂੰ ਵਿਚਾਰਨਾ ਚਾਹੀਦਾ ਕਿ ਇਹ ਸੰਵਿਧਾਨ ਦੇ ਉਲਟ ਨਹੀਂ, ਕੀ ਇਹ ਮਹਾਤਮਾ ਗਾਂਧੀ ਜੀ ਨੂੰ ਉਹਨਾਂ ਦੀ ਸੋਚ ਦੇ ਉਲਟ ਨਹੀਂ? ਸੋ ਬੜੀਆਂ ਗੱਲਾਂ ਨੇ ਅੱਜ। ਔਰ ਬੀਜੇਪੀ ਦਾ ਬਿੱਟੂ ਸਾਹਿਬ ਦਾ ਇੱਕ ਵਾਰੀ ਕਹਿਣਾ ਕਿ ਬੜੀ ਛੇਤੀ ਇਹ ਸਾਰੇ ਕਿਸਾਨ ਲੀਡਰਾਂ ਦੇ ਖਿਲਾਫ ਕਾਰਵਾਈ ਹੋਊਗੀ, ਉਹ ਗੱਲ ਅੱਜ ਸੱਚੀ ਹੋਊਗੀ ਜੀ। ਕਾਰਵਾਈ ਸ਼ੁਰੂ ਹੈ ਔਰ ਕਿਸਾਨ ਲੀਡਰਾਂ ਨੂੰ ਡਰਾਉਣ ਧਮਕਾਉਣ ਦੀ, ਉਹਨਾਂ ਦੇ ਝੂਠੇ ਪਰਚੇ ਦਰਜ ਕਰਨ ਦੀ ਸਾਜ਼ਿਸ਼ਾਂ ਸ਼ੁਰੂ ਨੇ ਔਰ ਸਰਕਾਰ ਇਹਦੇ 'ਚ ਕੀ ਮਨਸ਼ਾ ਰੱਖਦੀ ਹੈ ਤਾਂ ਉਹਨਾਂ ਦੇ ਮਿਨਿਸਟਰ ਨੇ, ਬਿੱਟੂ ਸਾਹਿਬ ਨੇ ਕਲੀਅਰ ਕਰਤੀ।
ਲਗਾਤਾਰ ਕਿਸਾਨਾਂ ਨੂੰ ਸਨੱਧ ਕੀਤਾ ਜਾ ਰਿਹਾ। ਬਠਿੰਡੇ 'ਚ ਵੀ ਤੁਸੀਂ ਦੇਖਿਆ, ਇਹਨਾਂ ਹਰਿਆਣਾ ਬਾਰਡਰ ਦੇ ਉੱਤੇ ਕੁੱਟਮਾਰ ਹੋਈ, ਜਿੱਦਾਂ ਬਠਿੰਡੇ ਦੇ ਵਿੱਚ ਲਗਾਤਾਰ ਕਿਸਾਨ ਹੀ ਸਨੱਧ ਹੋ ਰਹੀ ਹੈ ਪੰਜਾਬ ਦੇ।
ਦੇਖੋ, ਅਫਸੋਸ ਦੀ ਗੱਲ ਇਹ ਹੈ, ਹਰਿਆਣਾ ਪੰਜਾਬ ਬਾਰਡਰ ਤੇ ਕਿਸਾਨਾਂ ਦੀ ਡੈਥ ਹੋਈ ਹੈ। ਤੁਹਾਨੂੰ ਯਾਦ ਹੋਊਗਾ, ਇੱਕ ਨੂੰ ਮੱਥੇ ਪਿੱਛੇ ਸਿਰ 'ਚ ਗੋਲੀ ਮਾਰ ਕੇ ਉਹਦੀ ਡੈਥ ਹੋਈ ਸ਼ੁਭਕਰਨ ਦੀ। ਅੱਜ ਤੱਕ ਇਹ ਨਹੀਂ ਹਿਸਾਬ ਲਾਇਆ ਗਿਆ ਕਿ ਉਹ ਗੋਲੀ ਆਈ ਕਿੱਥੋਂ। ਉਹਦੇ ਵਾਸਤੇ ਆਨਰੇਬਲ ਹਾਈ ਕੋਰਟ ਨੂੰ ਇੱਕ ਕਮੇਟੀ ਬਣਾਉਣੀ ਪਈ। ਜਦੋਂ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਹੋ ਜਾਣ ਕਿ ਐਡੀ ਆਲਾ ਪੁਲਿਸ ਹੋਵੇ ਤੇ ਉਹ ਇਹੀ ਨਹੀਂ ਡਿਟਰਮਿਨ ਕਰ ਸਕਣ ਕਿ ਗੋਲੀ ਕਿਹੜੀ ਹੋਈ, ਵੈਪਨ ਕਿਹੜਾ ਵਰਤਿਆ ਗਿਆ, ਚਲਾਈ ਕੀਹਨੇ। ਮਤਲਬ ਇਹ ਸਾਰੇ ਇਨਸੀਡੈਂਟ ਨੂੰ ਠੰਡੇ ਬਸਤੇ 'ਚ ਪਾਇਆ ਜਾ ਰਿਹਾ ਔਰ ਠੰਡੇ ਬਸਤੇ 'ਚ ਪਾਉਣ 'ਚ ਹਰਿਆਣਾ ਬੀਜੇਪੀ ਦੀ ਮਦਦ ਕੌਣ ਕਰ ਰਿਹਾ? ਭਗਵੰਤ ਮਾਨ।
ਇਹ ਗੱਲ ਤਾਂ ਬੜੀ ਸਪਸ਼ਟ ਹੈ। ਜੇ ਡੱਲੇਵਾਲ ਸਾਹਿਬ ਨੂੰ ਪੰਜਾਬ ਦੀ ਧਰਤੀ ਤੋਂ ਅਰੈਸਟ ਹੋਏ ਆ, ਤੇ ਕੀ ਤੁਸੀਂ ਸਮਝਦੇ ਹੋ ਭਗਵੰਤ ਮਾਨ ਦੀ ਨੌਲੇਜ ਤੋਂ ਬਗੈਰ ਹੋ ਗਏ? ਔਰ ਬਿੱਟੂ ਔਰ ਭਗਵੰਤ ਮਾਨ ਦਾ ਪਿਆਰ ਔਰ ਭਾਜਪਾ ਤੇ ਭਗਵੰਤ ਮਾਨ ਦਾ ਪਿਆਰ, ਇਹ ਜੱਗ ਜ਼ਾਹਿਰ ਹੈ। This love affair needs no introduction. ਇਹ ਲਵ ਅਫੇਅਰ ਬਾਰੇ ਸਾਰੇ ਜਾਣਦੇ ਨੇ।
ਰਾਜੋਆਣਾ ਸਾਹਿਬ ਤੇ
ਸਰ, ਅੱਜ ਪੰਜਾਬ ਦਾ ਸ਼ੁਕਰਾਨਾ ਵੀ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਸ਼ੁਕਰਾਨਾ ਯਾਤਰਾ ਕੀਤੀ ਜਾ ਰਹੀ ਪਟਿਆਲਾ ਤੋਂ ਅੰਮ੍ਰਿਤਸਰ ਤੱਕ।
ਯਾਤਰਾ ਕੱਢੀ ਹੈ।
ਇਹ ਬੇਸ਼ਰਮ ਲੋਕ ਨੇ ਜੀ, ਮੈਂ ਕੀ ਕਹਿ ਸਕਦਾ ਇਹਨਾਂ ਬਾਰੇ। ਇਸ ਲਈ ਹਾਂ, ਇੱਕ ਗੱਲ ਜ਼ਰੂਰ ਮੈਂ ਕਹੂੰਗਾ, ਮੈਂ ਇਹ ਗੱਲ ਰਾਜੋਆਣਾ ਸਾਹਿਬ ਜਿਸ ਦਿਨ ਆਪਦੇ ਭਾਈ ਸਾਹਿਬ ਦੇ ਭੋਗ ਤੇ ਵੀ ਆਏ ਸੀ, ਮੈਂ ਫਿਰ ਮਨੁੱਖੀ ਅਧਿਕਾਰਾਂ ਦਾ ਜੋ ਘਾਣ ਹੋ ਰਿਹਾ ਨਾ ਜੀ ਸਾਡੇ ਦੇਸ਼ ਦੇ, ਦੋ ਕਾਨੂੰਨ, ਯੂਨੀਵਰਸਿਟੀ ਦੇ ਮਸਲਿਆਂ 'ਚ ਦੋ ਕਾਨੂੰਨ, ਡਿਫਾਲਟਰ ਬਾਬੇ ਵਾਸਤੇ, ਝੂਠੇ ਸਾਧ ਵਾਸਤੇ ਵੱਖਰਾ ਕਾਨੂੰਨ, ਬਿਲਕਿਸ ਬਾਨੂ ਤੇ ਰੇਪਿਸਟ ਕਿਲਰਸ ਵਾਸਤੇ ਵੱਖਰਾ ਕਾਨੂੰਨ, ਔਰ ਰਾਜੋਆਣਾ ਸਾਹਿਬ ਜਿਹੜੇ ਕੌਮ ਖਾਤਰ ਜੇ ਉਹਨਾਂ ਨੇ ਕੋਈ ਕਦਮ ਚੁੱਕੇ, 30 ਸਾਲ ਸਜ਼ਾ ਦੇ ਹੋ ਗਏ ਪੂਰੇ, ਫਾਂਸੀ ਦੀ ਤਖਤੀ ਤੇ ਤੁਸੀਂ ਉਹਨਾਂ ਦਾ ਫੈਸਲਾ ਨਾ ਕਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 550 ਸਾਲਾਂ 'ਚ 9ਵੇਂ ਨੰਬਰ ਤੇ ਉਹਨਾਂ ਦਾ ਨਾਮ ਲਿਖ ਕੇ ਐਲਾਨਿਆ ਗਿਆ ਹੋਵੇ, ਗੁਰੂ ਸਾਹਿਬ ਦੀ ਹਾਜ਼ਰੀ 'ਚ ਫੈਸਲਾ ਕਰਕੇ ਤੁਸੀਂ ਪਿੱਛੇ ਹਟੋ। ਸੋ ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਭਾਈ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਸਾਰੇ ਬੰਦੀ ਸਿੱਖ ਰਿਹਾ ਹੋਣ। ਕਿਉਂ? ਕਿਉਂਕਿ ਹਿਊਮਨ ਰਾਈਟਸ ਦੀ ਵੱਡੀ ਵਾਇਲੇਸ਼ਨ ਹੈ। There is ਨੋ ਕਾਨੂੰਨ ਹੀ ਕੋਈ ਨਹੀਂ ਕਿ ਤੁਸੀਂ 15 ਸਾਲ ਤੋਂ ਵੱਧ ਕਿਸੇ ਨੂੰ ਜੇਲ੍ਹ 'ਚ ਰੱਖ ਸਕਦੇ ਹੋ, ਔਰ ਜਿਹਨੇ 30-30 ਸਾਲ ਕੱਟ ਲਈ ਹੈ। ਤੇ ਜੇ ਬਾਬਾ ਆ ਝੂਠਾ ਸਾਧ ਹਰ ਦੂਜੇ ਦਿਨ ਭਾਜਪਾ ਪ੍ਰਚਾਰ ਲਈ ਬਾਹਰ ਆ ਸਕਦਾ ਹੈ, ਤੇ ਕਿਸੇ ਬੰਦੇ ਨੂੰ ਜਿਹਨੂੰ ਜ਼ਿੰਦਗੀ 'ਚ ਦੋ ਪਰੋਲਾਂ ਮਿਲੀਆਂ, ਇੱਕ 1 ਘੰਟੇ ਦੀ, ਇੱਕ 3 ਘੰਟੇ ਦੀ, ਕੀ ਉਹਦੇ ਕੋਲ ਕੋਈ ਅਧਿਕਾਰ ਨਹੀਂ? So there is a different rule ਜਿਹੜਾ ਬੀਜੇਪੀ ਦੇ ਨੇੜੇ ਹੋਵੇ, ਬਿਲਕਿਸ ਬਾਨੂ ਦੇ ਮਰਡਰਸ ਉਹਨਾਂ ਦਾ ਸਨਮਾਨ ਹੁੰਦਾ ਹੈ ਤੇ ਇੱਧਰ ਸੁਣਵਾਈ ਕੋਈ ਨਹੀਂ ਹੁੰਦੀ। ਇਸ ਲਈ ਇਹ ਲੜਾਈ ਬੜੀ ਵੱਡੀ ਹੈ, ਪੰਜਾਬ ਦੇ ਅਧਿਕਾਰਾਂ ਦੀ ਹੈ, ਔਰ ਪੰਜਾਬੀ ਜਿਹਦੇ ਸਰ ਤੇ ਦਸਤਾਰ ਹੈ, ਜਿਸ ਦਸਤਾਰ ਨੇ ਦੇਸ਼ ਦੀ ਸ਼ਾਨ ਬਣੀ ਹੈ, ਅੱਜ ਉਸ ਦਸਤਾਰ ਨੂੰ ਰੋਲਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀ ਜਾ ਰਹੀਆਂ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਨੀ ਬੜੀ ਜ਼ਰੂਰੀ ਹੈ। Thank you.
ਬਹੁਤ ਠੀਕ ਹੈ।